ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 7:30। ਹਜੇ ਛੋਟਾ ਲੱਡੂ ਘਰੇ ਆ, ਦੇਖੋ ਤਿਆਰ ਬੈਠਾ ਗਾ, ਫੋਨ ਤੇ ਲੱਗਿਆ ਹੋਇਆ। ਤੇ ਜੋ ਵੀ ਚਲਿਆ ਗਿਆ ਸਕੂਲ। ਤੇ ਹੁਣ ਮੈਂ ਪੀ ਕੇ ਹਟੀ ਸੀ ਚਾਹ। ਮੇਰੀ ਮੰਮੀ ਕੀ ਕਰਕੇ ਆਈ ਹੈ ਮੰਮੀ?
ਮੈਂ ਦੁੱਧ ਰੱਖ ਕੇ ਆਈ, ਬਿਸਤਰੇ ਇਕੱਠੇ ਕਰਕੇ ਆਈ।
ਮੰਮੀ ਬਿਸਤਰੇ ਇਕੱਠੇ ਕਰਕੇ ਹਟੀ ਆ। ਹੁਣ ਮੰਮੀ ਬੈਠੀ ਆ, ਗਰਮੀ ਸੁਕਾਉਂਦੀ ਆ। ਤੁਹਾਨੂੰ ਮੰਮੀ ਨਾਲ ਵੀ ਮਿਲਾਉਣਾ, ਮੰਮੀ ਦਾ ਹਾਲ ਚਾਲ ਪੁੱਛ ਲਿਆ ਕਰੋ ਸਾਰੇ ਜਾਣੇ ਵੀ ਮੰਮੀ ਦਾ ਜੀ ਲੱਗਿਆ ਹੋਇਆ ਕਿ ਨਹੀਂ ਲੱਗਿਆ ਹੋਇਆ ਨਾ, ਵੀ ਪੁੱਛਣਾ ਚਾਹੀਦਾ ਕਿ ਨਹੀਂ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਮੰਮੀ ਨੂੰ ਮਿਲੋ ਪਹਿਲਾਂ।
ਮੰਮੀ ਨੂੰ ਠੀਕ ਠਾਕ ਹਾਂ।
ਹੈ ਠੀਕ ਹੋ? ਜੀ ਲੱਗਿਆ ਹੋਇਆ?
ਫੁੱਲ ਬਟਾ ਫੁੱਲ।
ਜਾਣਾ ਤਾਂ ਨਹੀਂ?
ਜਦੋਂ ਅਗਲਾ ਜੀ ਲਾ ਸਕਦਾ, ਅਸੀਂ ਨਹੀਂ ਜੀ ਲਾ ਸਕਦੇ? ਅਸੀਂ ਆਪਦੇ ਬੱਚਿਆਂ 'ਚ ਜੀ ਲਾ ਲੈਂਦੇ ਹਾਂ, ਹੈਨਾ?
ਹਾਂ,
ਅਗਲਾ ਬਾਹਰ ਜੀ ਲਾ ਲੈਂਦਾ, ਆਪਣਾ ਜੀ ਵਧੀਆ ਲੱਗਿਆ ਆ।
ਹੂੰ
ਫੁੱਲ ਬਟਾ ਫੁੱਲ, ਬੱਚਿਆਂ 'ਚ ਬੈਠਿਆਂ ਪਰਿਵਾਰ 'ਚ ਖੁਸ਼
ਹੂੰ ਸਹੀ ਹੈ।
ਹੈਂ। ਆਪਾਂ ਹੋਰ ਕਿਹਨਾਂ ਜੀ ਲਾਉਣਾ? ਜਾਂ ਪਰਮਾਤਮਾ ਨਾਲ ਜਾਂ ਪਰਿਵਾਰ ਨਾਲ, ਦੋ ਚੀਜ਼ਾਂ ਨਾਲ ਜੀ ਲੱਗਦਾ ਹੁੰਦਾ।
ਹੂੰ ਹੂੰ
ਬਗਾਨਿਆਂ ਨਾਲ ਜੀ ਲਾ ਕੇ ਕੌਣ ਕੀ ਕਰੂ? ਉਹ ਕਰਦਾ ਫਿਰਦਾ ਭਟਕਦਾ ਫਿਰ।
ਹੂੰ
ਹਾਂ, ਖੁਸ਼ੀਆਂ ਮਨਾਵੇ, ਰੰਗ ਰੰਗਲੀਆਂ ਮਨਾਵੇ।
ਚਲ,
ਆਪਾਂ ਨੇ ਕੀ ਲੈਣਾ? ਆਪਾਂ ਨੀ ਟੈਨਸ਼ਨ ਲੈਂਦੇ, ਨੋ ਟੈਨਸ਼ਨ।
ਮੇਰੀ ਮੰਮੀ ਨਹੀਂ ਲੈਂਦੀ ਟੈਨਸ਼ਨ ਜਮਾਂ ਵੀ।
ਲਾ ਰੋਗ ਲਾਉਣੇ ਨੇ ਛੱਤੀ।
ਹਾਏ, ਹਜੇ ਮੈਨੂੰ ਤਾਂ ਹੋ ਜਾਂਦੀ ਆ।
ਮੈਂ ਨੀ ਟੈਨਸ਼ਨ ਟੁਨਸ਼ਨ ਲੈਂਦੀ। ਮੇਰੀਆਂ ਬੀਬੀਆਂ ਇਹ ਵੀ ਸੁਣ ਲਓ, ਟੈਨਸ਼ਨ ਲਵਾਂਗੇ ਉਨੇ ਹੀ ਬਿਮਾਰੀ ਦੇ ਕੁੱਜੇ ਬਣਾਂਗੇ। ਜੋ ਬੀਤਣਾ ਉਹ ਤਾਂ ਸੋ ਬੀਤੇ ਜਾਣਾ।
ਹੂੰ
ਹਾਂ, ਟੈਨਸ਼ਨ ਨਾ ਲਓ ਕਦੇ ਵੀ, ਜ਼ਿੰਦਗੀ 'ਚ ਰੋਗ ਨਹੀਂ ਲੱਗੂਗਾ ਕਦੇ। ਆਹ ਦੇਖ ਲੈ, ਮੈਨੂੰ ਰੋਗ ਨਹੀਂ ਕੋਈ ਹੈਗਾ, ਪਰ ਮੇਰਾ ਗੋਡਾ ਜ਼ਰੂਰ ਦੁਖਦਾ, ਉਹ ਲੰਗ ਜਾ ਮਾਰ ਕੇ ਜ਼ਰੂਰ ਤੁਰਦੀ ਹਾਂ।
ਇੱਕ ਗੋਡਾ ਜ਼ਰੂਰ ਦੁਖਦਾ ਮੰਮੀ ਦਾ।
ਹਾਂ,
ਨਹੀਂ, ਮੇਰੀ ਮੰਮੀ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੈਗੀ, ਕੋਈ ਸ਼ੂਗਰ, ਬੀਪੀ ਕੁਛ ਨਹੀਂ ਹੈਗਾ।
ਕੁਛ ਨਹੀਂ ਹੈਗਾ,
ਆ ਮੇਰੇ ਵਰਗੀ ਨੂੰ 3600 ਬਿਮਾਰੀ ਲੱਗੀ। ਮੈਂ ਟੈਨਸ਼ਨ ਲੈਂਦੀ ਆ, ਮੈਨੂੰ ਤਾਂ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ। ਮੈਨੂੰ ਟੈਨਸ਼ਨ ਐਟੋਮੈਟਿਕ ਹੀ ਹੋ ਜਾਂਦੀ ਹੈ, ਲੈਣ ਨਾਲ ਨਹੀਂ ਹੁੰਦੀ।
ਟੈਨਸ਼ਨ ਨਾਲ ਲੱਗਦੀ ਹੈ।
ਟੈਨਸ਼ਨ ਐਟੋਮੈਟਿਕ ਹੀ ਹੋ ਜਾਂਦੀ ਹੈ।
ਚਲੋ ਕੋਈ ਟੈਨਸ਼ਨ,
ਚਲੋ ਕੋਈ ਨਾ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ।
ਸਭ ਠੀਕ ਹੋਊ, ਪਰਮਾਤਮਾ ਕਰੂ। ਹੋਰ ਠੀਕ ਹੈ ਭਾਈ।
ਚਾਹ ਪੀਵਾਂਗੇ ਹੁਣ ਅਸੀਂ,
ਕਾਇਮ ਹੋਣਾ ਹੈ ਚਾਹ ਪੀ ਕੇ।
ਕਾਇਮ ਹੋ ਕੇ ਫਿਰ ਅਸੀਂ ਰੀਲਾਂ ਰੂਲਾਂ ਬਣਾਵਾਂਗੇ ਕਿ ਨਹੀਂ ਮੰਮੀ?
ਹਾਂ, ਬਣਾਵਾਂਗੇ, ਇਹ ਵੀ ਬਣਾਵਾਂਗੇ। ਹੁਣ ਵਿੱਚ ਦੀ ਕਈ ਵਾਰ ਕਬੀਲਦਾਰੀ ਆ, ਕੰਮ ਜਾਣਾ ਵੀ ਪੈਂਦਾ ਕਿਤੇ।
ਆ ਲਾਈਟ ਵੀ ਲਾ ਲਓ। ਲਓ ਜੀ, ਮੈਂ ਤੇ ਮੇਰੀ ਮੰਮੀ ਤਾਂ ਆਇਆ ਹੁਣ ਧੁੱਪ ਚੋਂ, ਬਾਹਾਂ ਮੱਚ ਗਈਆਂ ਮੇਰੀ। ਮਾਸਕ ਲਾ ਕੇ ਗਈ ਤੀ, ਦੇਖੋ ਬਾਹਾਂ ਤੇ ਇੰਨੀ ਕੜਾਕੇ ਦੀ ਧੁੱਪ ਪੈ ਰਹੀ ਆ, ਬੁਰਾ ਹਾਲ ਆ ਬਾਹਰ।
ਗਰਮੀ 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 ਹੈ
ਪੱਖਾ ਤੇਜ਼ ਕਰਿਓ ਮੰਮੀ, ਗਰਮੀ ਹੋਰ ਬਾਹਾਂ ਮੱਚਦੀਆਂ ਨੇ ਮੇਰੀਆਂ ਧੁੱਪ ਨਾਲ, ਅਲਰਜੀ ਹੋ ਜਾਂਦੀ ਹੈ ਬਾਹਾਂ ਤੇ, ਤਾਂ ਕਰਕੇ ਮੈਂ ਬਾਹਾਂ ਤੇ ਮਾਸਕ ਪਹਿਲਾਂ ਹੀ ਲਾ ਗਈ ਸੀ।
ਮੇਰੇ ਪੱਤੇ ਹੈ।
ਕੱਲ ਮਾੜੇ ਜਿਹੇ ਧੁੱਪੇ ਚਲੀ ਗਈ, ਬੱਚਿਆਂ ਦੇ ਫੀਸਾਂ ਭਰਨ ਗਈ ਸੀ, ਮੁੜ ਕੇ ਘਰੇ ਆ ਕੇ ਇੰਨੀ ਖਾਜ ਹੋਈ ਬਾਹਾਂ ਤੇ ਬਹੁਤ ਜ਼ਿਆਦਾ।
ਉਹ ਫਿਰ ਅਲਰਜੀ ਹੁੰਦੀ
ਹੁਣ ਮੈਂ ਤੇ ਮੰਮੀ ਬਿੱਲ ਭਰ ਕੇ ਆਏ ਬਿਜਲੀ ਦਾ, ਦੋ ਕਿਸ਼ਤਾਂ 'ਚ ਬਿੱਲ ਭਰਿਆ, ਹਜੇ ਵੀ ਦੇਖ ਲਓ ਬਿੱਲ ਆਉਂਦਾ, ਨਾਲੇ 600 ਯੂਨਿਟ ਮਾਫ। ਕਿਹਨੂੰ ਕਿਹਨੂੰ ਬਿੱਲ ਆਉਂਦਾ ਦੱਸਿਓ ਮੈਨੂੰ। ਸਾਡੇ ਜਵਾਕ ਜੇ ਨਾ ਏਸੀ ਨਹੀਂ ਬੰਦ ਕਰਦੇ ਹੈਗੇ, ਬਿੱਲ ਵੀ ਵਿਚਾਰਾ ਕੀ ਕਰੇ ਫਿਰ, ਉਹਨੇ ਤਾਂ ਆਉਣਾ ਹੀ ਆ। ਜਦੋਂ ਏਸੀ ਲਾ ਕੇ ਰੱਖਣਾ ਨਾ, ਏਸੀ ਦੇ ਨਜ਼ਾਰੇ ਲੈਣੇ ਨੇ, ਫਿਰ ਬਿੱਲ ਤਾਂ ਆਊਗਾ ਹੀ ਕਿ ਨਹੀਂ? ਮਰ ਕੇ ਗਰਮੀ 'ਚ ਬਹੁਤ ਜ਼ਿਆਦਾ ਗਰਮੀ ਹੋ ਗਈ, ਧੁੱਪ ਬਹੁਤ ਜ਼ਿਆਦਾ।
ਮੈਂ ਵੀ ਪਾਣੀ ਪੀਣਾ, ਪੀ ਲੈ ਪਾਣੀ ਮੈਨੂੰ ਦੇ ਦੇ।
ਬੈਂਡ ਵੱਜ ਗਿਆ,
ਬੈਂਡ ਵੱਜ ਗਏ, ਬੈਂਡ ਵੱਜ ਗਏ, 12 ਵੱਜ ਗਏ ਕੁੜੀਏ।
ਅੱਧਾ ਘੰਟਾ ਲੱਗ ਗਿਆ ਆਪਾਂ।
ਹੋਰ
ਕੀ ਕਰੀਏ, ਜਾਣਾ ਪੈਂਦਾ ਗਾ।
ਬੇਟਾ ਹੋਰ ਪਤਾ।
ਹਜੇ ਤਾਂ ਅਸੀਂ ਵੀਡੀਓ ਨਹੀਂ ਬਣਾਈ ਕੋਈ, ਨਹੀਂ ਘੰਟਾ ਲੱਗ ਜਾਂਦਾ।
ਉੱਥੇ
ਹਜੇ ਅਸੀਂ ਵੀਡੀਓ ਬਣਾਉਣੀ ਸੀ ਇੰਸਟਾਗ੍ਰਾਮ ਤੇ, ਮੈਂ ਕਿਹਾ ਚੱਲ ਵੀਡੀਓ ਬਣਾਉਣੇ, ਮੰਮੀ ਨੂੰ ਕਿਹਾ।
ਹਾਂ
ਫੇਰ ਧੁੱਪ ਜ਼ਿਆਦਾ ਤੇਜ਼ ਸੀ, ਛਾਵੇਂ ਜੇ ਤਾਂ ਖੜੀਆਂ ਸੀ ਅਸੀਂ, ਫਿਰ ਦਿਲ ਨਹੀਂ ਕੀਤਾ। ਮਾਂ ਮੰਮੀ ਆ ਜਾ, ਆਪਾਂ ਤਾਂ ਘਰੇ ਹੀ ਬਣਾ ਲਾਂਗੇ। ਮੈਂ ਕਿਹਾ ਹੁਣ ਇੱਥੇ ਗਰਮੀ ਲੱਗਦੀ ਆ,
ਗਰਮੀ ਗਰਮੀ ਵਾਹਿਗੁਰੂ,
ਟ੍ਰੈਫਿਕ ਵਾਲੀ ਚੱਲਦੀ ਸੀ ਨਾਲੇ।
ਇੱਕ ਰੇਤਾ ਤੇ ਲੱਗਣਾ ਪੈਂਦਾ ਅੱਖਾਂ 'ਚ ਨਾ,
ਹਾਂ, ਮਿੱਟੀ ਧੂੜ,
ਨਿਗਾਹ ਘਟ ਜਾਂਦੀ ਹੈ।
ਬੁਰਾ ਹਾਲ ਹੋ ਜਾਂਦਾ, ਨਹਾ ਕੇ ਗਿਆ ਦਾ ਕੋਈ ਫਾਇਦਾ ਨਹੀਂ।
ਇਹ ਬਿੱਲ ਫਿਰ ਆਪਣੇ ਐਂ 2 ਇੰਚ ਭਰਾ ਕੇ ਤੀਜੇ ਚ ਨਿਕਲ ਜਾਂਦਾ ਹੈ ਨਾ।
ਦੋ ਕਿਸ਼ਤਾਂ ਹੀ ਕਰਦੇ ਨੇ
ਹੂੰ
ਉਹ, ਕਹਿੰਦੇ ਵੀ ਤਿੰਨ ਕਿਸ਼ਤਾਂ ਨਹੀਂ ਕਰਦੇ, ਵੀ ਜੇ ਬਿੱਲ ਜ਼ਿਆਦੇ ਆ ਤਾਂ ਦੋ ਕਿਸ਼ਤਾਂ 'ਚ ਭਰ ਦੋ, ਵੀ ਤਿੰਨ ਕਿਸ਼ਤਾਂ ਨਹੀਂ ਕਰਦੇ ਹੈਗੇ।
ਹੂੰ
ਆਪਾਂ ਦੋ ਕਿਸ਼ਤਾਂ 'ਚ ਭਰਤਾ, ਪਹਿਲਾਂ ਭਰਤਾ ਸੀ ਥੋੜਾ ਜਿਹਾ, ਹੁਣ ਭਰਤਾ।
ਨਾ ਮੈਂ ਤਾਂ ਹੁਣ ਤਾਂ ਨਵਾਂ ਆਊ, ਤਿਆਰ ਹੈ, ਕਿੰਨੇ ਕੁ ਭਰਨਾ ਹੁਣ ਤੇ
ਉਹ ਬੱਚਿਆਂ ਦੀਆਂ ਫੀਸਾਂ ਕਰਕੇ ਔਖਾ ਹੋ ਜਾਂਦਾ ਨਾ। ਹੁਣ ਆਪਾਂ ਲਾਉਂਦੇ ਹੀ ਨਹੀਂ ਅਸੀਂ, ਬਸ ਰਾਤ ਨੂੰ ਪੈਣ ਲੱਗੇ ਲਾਇਆ ਕਰਾਂਗੇ 9 ਵਜੇ ਸਵੇਰੇ, ਸਵੇਰੇ ਬੰਦ ਕਰ ਦਿਆ ਕਰਾਂਗੇ।
ਦਿਨੋਂ ਤਾਂ ਲੋੜ ਹੀ ਨਹੀਂ ਪੈਂਦੀ ਇੰਨੀ, ਦਿਨੇ ਲੋੜ ਨਹੀਂ ਪੈਂਦੀ।
ਜ਼ਰੂਰੀ ਆ ਵੀ ਸਰਕਾਰ ਦੇ ਖਾਤੇ 'ਚ ਹੀ ਪਾਉਣੇ ਨੇ ਪੈਸੇ, ਆਪ ਘਰੇ ਔਖੇ ਹੋਏ ਪਏ, ਐਡੇ ਐਡੇ ਬਿਜਲੀ ਦੇ ਬਿੱਲ ਭਰੀ ਜਾਂਦੇ ਆ, ਉਹਦਾ ਕੀ ਫਾਇਦਾ।
ਬੱਚੇ ਹੀ ਲਾਉਂਦੇ ਨੇ ਆ ਕੇ ਸੁੱਚ ਜਦੇ ਦੱਬ ਲੈਂਦੇ ਨੇ। ਮੈਂ 2 ਮਿੰਟ ਫਿਰ ਫੋਨ ਦੇਖ ਲਾਂ,
ਹੁਣ ਮੇਰੀ ਮੰਮੀ ਮੋਬਾਈਲ ਦੇਖੂਗੀ ਬਹਿ ਕੇ।
ਮੈਂ ਥੱਕ ਗਈ,
ਲੈ ਸਕੂਟਰੀ ਤੇ ਬਹਿ ਕੇ ਥੱਕ ਗਈ, ਦੇਖ ਲਓ ਤੁਸੀਂ।
ਹੋਰ ਥੱਕ ਗਈ ਮੈਂ।
ਲਓ ਜੀ, ਮੇਰੀ ਮੰਮੀ ਨੇ ਆਪਦੀ ਪਟਾਰੀ ਖੋਲ ਲਈ ਆ, ਸਾਰੇ ਬੈੱਡ ਤੇ ਧਰੀ ਬੈਠੀ ਹੈ ਪਟਾਰੀ ਆਪਦੀ। ਹੁਣ ਮੈਂ ਉਹ ਖਾਨਾ ਖਾਲੀ ਕਰਤਾ, ਉਹ ਦੇਖੋ ਵਿਚਾਲਣ ਲਾ, ਉਹ ਉੱਪਰ ਵੀ ਖਾਲੀ ਹੈ ਵੈਸੇ ਤਾਂ, ਤੇ ਉਹ ਵਿਚਾਲਣ ਲਾ ਵੀ ਖਾਲੀ ਆ।
ਉਹ ਚ ਰੱਖੂੰਗੀ ਮੈਂ
ਤੇ ਇੱਧਰ ਮੇਰੇ, ਜੋਬਨ ਤੇ ਸੋਹਮ ਦੇ ਤਿੰਨਾਂ ਦੇ ਕੱਪੜੇ ਨੇ ਡੇਲੀ ਰੂਟੀਨ ਚ ਪਾਉਣ ਵਾਲੇ। ਆ ਦੇਖੋ ਮੈਂ ਚਿਣ ਚਿਣ ਕੇ ਲਾਏ ਹੋਏ ਨੇ, ਪਿੱਛੇ ਇਹਦੇ ਬੈਕ ਸਾਈਡ ਵੀ ਕੱਪੜੇ ਰੱਖੇ ਹੋਏ ਨੇ। ਚਾਰ ਲਾਈਨਾਂ ਮੂਹਰੇ ਨੇ ਤੇ ਚਾਰ ਹੀ ਪਿੱਛੇ ਨੇ। ਸਾਰੀਆਂ ਖੋਲਣ ਲੱਗੀ ਆ।
ਹੁਣ ਸਾਂਭ ਲਓਗੇ।
ਮਿੰਟ ਵਾਂਗੂ ਬਸ
ਅੱਜ ਟਾਈਮ ਮਿਲਿਆ ਮੰਮੀ ਨੂੰ। ਆ ਦੇਖੋ, ਮੈਂ ਆਹ ਵਾਲਾ ਖਾਨਾ ਖਾਲੀ ਕਰਤਾ। ਇਦਾਂ ਅਸੀਂ ਨਾ ਨੀਚੇ ਕਵਰ ਲਾਏ ਹੋਏ ਨੇ, ਇਦਾਂ ਆਹ ਵਾਲੇ ਕਵਰ ਲਾਏ ਹੋਏ ਨੇ ਤੇ ਇਹ ਵਾਲਪੇਪਰਾਂ ਚੋਂ ਬਚੇ ਹੋਏ ਤੇ ਜਿਹੜੇ ਇਦਾਂ ਦੇ ਉਹ ਲਾਏ ਹੋਏ ਨੇ ਤੇ ਉੱਪਰ ਅਸੀਂ ਕੱਪੜੇ ਵਿਛਾਏ ਹੋਏ ਨੇ। ਇੱਧਰ ਵੀ ਇਦਾਂ ਹੀ ਆ, ਦੇਖੋ ਪਿੱਛੇ ਵੀ ਕੱਪੜੇ ਰੱਖੇ ਹੋਏ ਨੇ ਤੇ ਅੱਗੇ ਵੀ ਕੱਪੜੇ ਨੇ। ਇਹ ਸਾਡੇ ਡੇਲੀ ਰੂਟੀਨ ਦੇ ਜਿਵੇਂ ਲੋਅਰਾਂ ਟੀ-ਸ਼ਰਟਾਂ ਆ ਗਈਆਂ ਬੱਚਿਆਂ ਦੀਆਂ, ਮੇਰੇ ਆ ਗਏ ਡੇਲੀ ਜਿਹੜੇ ਮੈਂ ਕਾਟਨ ਦੇ ਸੂਟ ਪਾਉਣੀ ਆ ਉਹ ਆ ਗਏ, ਬਾਕੀ ਮੇਰੇ ਜਿਹੜੇ ਲੋਅਰਾਂ ਟੀ-ਸ਼ਰਟਾਂ ਵਗੈਰਾ ਮੈਂ ਡੇਲੀ ਪਾਉਣੀ ਆ ਉਹ ਆ ਗਈਆਂ। ਤੇ ਪਿੱਛੇ ਇੱਧਰ ਬੱਚਿਆਂ ਦੇ ਅੰਡਰਵੀਅਰ, ਬਨੈਣਾਂ ਤੇ ਸੌਕਸ ਹੋ ਗਈਆਂ ਸਕੂਲ ਵਾਲੀਆਂ। ਆਹ ਵਾਲੇ ਇਕੱਲੇ ਸੋਹਮ ਦੇ ਕੱਪੜੇ ਹੋ ਗਏ, ਇਹ ਇਕੱਲੇ ਦੀ ਇੱਕ ਤਹਿ ਆ, ਆਹ ਦੋ ਜੋਬਨ ਦੀਆਂ ਨੇ ਤੇ ਇੱਕ, ਦੋ, ਤਿੰਨ, ਇਹ ਤਿੰਨ ਲਾਈਨਾਂ ਮੇਰੀਆਂ ਨੇ। ਤੇ ਹੁਣ ਮੰਮੀ ਦੇਖੋ
ਆ ਤੇਰੇ ਆਏ ਨਾਲ ਚੱਲੂ ਨੀ ਨਵੀਂ।
ਕਿੰਨੀਆਂ ਲਾਈਨਾਂ ਬਣਾਉਂਦੀ ਆ ਮੰਮੀ। ਰੰਗ ਫੇਟ ਹੋ ਗਿਆ ਮੇਰੀਆਂ ਤਾਂ ਦੋਨੇ ਚੁੰਨੀਆਂ ਦਾ। ਲਓ ਜੀ, ਮੇਰੀ ਮੰਮੀ ਹੁਣ ਆਹ ਖਜ਼ਾਨਾ ਖੋਲੀ ਬੈਠੀ ਹੈ। ਮੇਰੀ ਮੰਮੀ ਦੇ ਖਜ਼ਾਨੇ ਨਹੀਂ ਲੋਟ ਆਉਂਦੇ।
ਮੈਂ ਹੁਣ ਫਿਰ ਇੱਧਰ ਰੱਖ ਲਏ ਧੋਣ ਵਾਲੇ।
ਹੈਂ, ਉੱਥੇ ਅਲਮਾਰੀ ਉਹ ਇੱਥੋਂ ਕੱਢਣੇ ਔਖੇ ਨੇ ਮੰਮੀ, ਉੱਥੇ ਅਲਮਾਰੀ ਚੋਂ ਚੱਕਣੇ ਸੌਖੇ ਨੇ।
ਹੁਣ ਧੋਤੇ ਸੀਗੇ। ਫਿਰ ਚੱਕ ਕੇ ਰੱਖੂੰਗੀ ਉੱਥੇ।
ਲੈ ਹੁਣ ਤਾਂ ਲਾ ਤੇ ਉਰੇ ਤਹਿ ਮਾਰ ਕੇ, ਆਹ ਦੇਖ ਲਓ ਮੰਮੀ ਦੇ ਕੱਪੜੇ ਤਹਿ ਮਾਰ ਮਾਰ ਹੁਣ ਉਹਦੇ ਵਿੱਚ ਲਾਈ ਜਾਂਦੀ ਆ, ਕਹਿੰਦੀ ਬਾਅਦ ਚ ਉੱਥੋਂ ਚੱਕੂੰਗੀ। ਕੰਮ ਦੇਖ ਲਓ ਮੇਰੀ ਮੰਮੀ ਦੇ। ਲੱਡੂ ਹੁਣੀ ਆ ਗਏ ਸੀ ਸਕੂਲੋਂ, ਆਹ ਲੱਡੂ ਵੀ ਆ ਗਿਆ, ਵੱਡਾ ਲੱਡੂ ਵੀ ਆ ਗਿਆ।
ਟੀਚਰ ਬਣ।
ਸ਼ੋਮੂ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਸਕੈਰੀ ਟੀਚਰ ਬਣੀ, ਸਕੈਰੀ ਟੀਚਰ।
ਕੀ ਕਹਿੰਦਾ?
ਹਾਂ।
ਜੋ ਵੀ ਉਹ ਸ਼ਰਟ ਦੇਖ, ਮੈਂ ਧੋਤੀ ਅੱਜ।
ਸ਼ੋਮੂ, ਤੇਰੀ ਕਲਾਸ ਦੇ ਤੈਨੂੰ ਜਾਣਦੇ ਨੇ?
ਕੌਣ?
ਤੇਰੀ ਕਲਾਸ ਦੇ ਬੱਚੇ ਤੈਨੂੰ ਐ ਨਹੀਂ ਕਿਹਾ ਵੀ ਤੁਸੀਂ ਬਲੌਗ ਬਣਾਉਣੇ ਹੁੰਦੇ ਹੋ?
ਹਾਂ।
ਵੀਰੇ ਨੂੰ ਤਾਂ ਕਿਹਾ, ਵੀਰੇ ਦੇ ਦੋਸਤਾਂ ਨੇ।
ਮੈਨੂੰ ਵੀ ਕਿਹਾ, ਮੈਨੂੰ ਨਹੀਂ ਕਿਹਾ।
ਦੇਖਦੇ ਨੇ।
ਤੈਨੂੰ ਨਹੀਂ ਕਿਹਾ ਹਜੇ? ਤੇਰੀ ਕਲਾਸ ਦੇ ਛੋਟੇ ਬੱਚੇ ਨੇ, ਉਹ ਬਲੌਗ ਨਹੀਂ ਦੇਖਦੇ। ਜੋਬਨ ਦੀ ਕਲਾਸ ਦੇ ਨੂੰ ਪਤਾ ਲੱਗ ਗਿਆ ਬੱਚਿਆਂ ਨੂੰ, ਕਹਿੰਦੇ ਤੁਹਾਡੀ ਮੰਮੀ, ਤੇਰੀ ਮੰਮੀ ਬਲੌਗ ਬਣਾਉਂਦੀ ਆ, ਤੁਸੀਂ ਬਲੌਗ ਬਣਾਉਣੇ ਹੋ। ਤੇ ਮੇਰੀ ਦਾਦੀ ਵੀ ਬਣਾਉਂਦੀ ਆ 10 ਦਿਨਾਂ ਦੀ।
ਲੰਗ ਲੰਗ ਲੰਗ।
ਲਓ ਜੀ, ਜੋ ਵੀ ਆ ਗਿਆ ਸਕੂਲੋਂ।
ਸੋ ਗਾਇਸ, ਮੈਂ ਵੀ ਆ ਗਿਆ ਸੀ ਸਕੂਲ।
ਹੁਣ ਚਾਹ ਪੀਵਾਂਗੇ, ਤੁਸੀਂ ਚਾਹ ਪੀਣੀ ਆ ਤਾਂ ਆ ਜਾਓ।
2:30 ਵਜੇ ਨੇ ਮੈਨੂੰ।
ਆ ਜਾਓ।
ਹੂੰ।
ਉਹ
ਸ਼ਰਟ ਧੋਤੀ।
ਜੋ ਵੀ ਧੱਕਾ ਨਾ ਕਰਿਆ ਕਰ।
ਨਾ ਪੁੱਤ।
ਮੰਮੀ, ਮੇਰੇ ਇਹਨੂੰ ਤੇ ਚੂਰੀ।
ਆ ਜੋ
ਜੋ
ਦੇਖੋ ਤੁਸੀਂ।
ਜੋ ਨਾ ਆ ਤੇਰੀ ਆ ਮਾਂ।
ਆ ਲਓ ਜੀ, ਸੱਟ ਠੀਕ ਹੋ ਗਈ ਹੁਣ ਸ਼ੋਮੀ ਦੀ। ਆ ਸੀ ਸੱਟ ਨਹੀਂ, ਹੱਥ ਨਹੀਂ ਲਾਉਂਦੇ। ਹਾਂ, ਜੋਬਨ ਦੀ ਆ।
ਧੋ ਕੇ ਕੱਢਿਆ, ਇਹਦੇ ਚ ਪਈ ਤੀ ਤਾਂ ਪ੍ਰਹਾ ਪਤਾ ਨਹੀਂ ਕਿੱਥੇ ਕਿੱਥੇ ਰੱਖ ਦਿੰਦੇ ਨੇ, ਰੁਮਾਲਾਂ ਹੀ ਰੋਲਦੀਆਂ ਰਹਿੰਦੀਆਂ ਨੇ।
ਰਮਾਲਾ ਹੈ ਹੀ ਨਹੀਂ, ਸਾਰੀਆਂ ਖੋਤੀਆਂ ਦਾਦੀ ਨੇ ਤਹਿ ਮਾਰ ਮਾਰ ਕੇ। ਮੇਰੀ ਮੰਮੀ ਪਤਾ ਕੀ ਕਰਦੀ ਆ?
ਨਿਕਲਿਆ ਹੀ।
ਤਹਿ ਮਾਰ ਕੇ ਨਾ ਕੱਪੜਿਆਂ ਦੇ ਵਿੱਚ ਹੀ ਰਮਾਲਾ ਲਾ ਦਿੰਦੀ ਆ, ਉਹ ਰਮਾਲਾ ਮੁੜ ਕੇ ਥਿਆਉਂਦੀਆਂ ਹੀ ਨਹੀਂ।
ਅੱਜ ਨਿਕਲਿਆ।
ਮੈਂ ਇੰਨੇ ਘੱਟ ਰੁਮਾਲਾਂ ਕਿਉਂ ਨੇ?
ਰੁਮਾਲਾਂ ਤਾਂ ਬਹੁਤ ਸੀਗੀਆਂ।
ਦਾਦੀ ਨੇ
ਇੱਕ ਰੁਮਾਲ ਹੋਰ ਆ, ਮੈਂ ਪਤਾ ਨਹੀਂ ਕੱਲ ਕਿੱਥੇ ਦੇਖੀ।
ਸਾਰੀਆਂ ਤਿੰਨ ਚਾਰ ਰੁਮਾਲਾਂ ਨੇ, 10 12 ਰੁਮਾਲਾਂ ਦੀਆਂ। ਉਹ ਕੱਪੜਿਆਂ 'ਚ ਮੰਮੀ ਤੈਹਾਂ ਮਾਰ ਕੇ ਲਾ ਦਿੰਦੀ ਆ, ਮੁੜ ਕੇ ਰੁਮਾਲ ਨਹੀਂ ਥਿਆਉਂਦੀ। ਲਓ ਜੀ, ਮੈਂ ਬਣਾਈ ਆ ਚਾਹ, ਹੁਣ ਲੱਗਿਆ ਚਾਹ ਪੀਣ, ਫਿਰ ਭਾਂਡੇ ਮਾਂਜਾਂਗੇ। ਚਾਹ ਵਾਲੇ ਬੱਚਿਆਂ ਦੇ ਲੰਚ ਬਾਕਸ ਨੇ ਤੇ ਇਹ ਮਾਂਜਾਂਗੇ। ਤੇ ਮੈਂ ਚਾਹ ਬਣਾਈ ਆ, ਦੇਖੋ ਮੇਰੇ ਤੋਂ ਸ਼ੱਕਰ ਡੁੱਲ ਗਈ ਆ, ਗੈਸ ਤੇ ਵੀ ਡੁੱਲ ਗਈ, ਨੀਚੇ ਵੀ ਡੁੱਲ ਗਈ। ਚੈੱਕ ਕਰੋ ਚਾਹ ਗਰਮ ਗਰਮ।
ਸੋ ਅਸੀਂ ਆਏ ਸੀ ਟਿਊਸ਼ਨ ਤੋਂ, ਹੈਂ। ਆ ਮੇਰਾ ਪੋਤੇ ਨੇ ਰੌਲਾ ਪਾ ਲਿਆ ਦੁਕਾਨ ਤੇ ਭਾਈ। ਮੈਂ ਲੈਣ ਗਈ ਸੀ ਬੜੀਆਂ, ਦੁਕਾਨ ਤੇ ਬੜੀਆਂ ਲਈਆਂ ਦੀਆਂ। ਆ ਦੇਖ ਲਓ, ਹੁਣ ਗੁੱਸੇ ਹੋਇਆ ਪਿਆ, ਕਹਿੰਦਾ ਦਾਦੀ ਮੈਨੂੰ ਲੇਜ ਨਹੀਂ ਲੈ ਕੇ ਦਿੱਤਾ। ਉਹ ਬੜੇ ਨੇ ਘੂਰਤਾ ਸਕੂਟਰ ਤੇ, ਪਾਸਾ ਵੱਟ ਕੇ ਪੈ ਗਿਆ, ਫਿਰ ਬਹਿ ਗਿਆ। ਆ ਹੁਣ ਬੈੱਡ ਤੇ ਆ ਕੇ ਸੌਂ ਗਿਆ। ਇਹ ਇੰਨਾ ਘੂਕ ਸੁੱਤਾ ਪਿਆ, ਇੰਨਾ ਘੂਕ ਸੁੱਤਾ ਪਿਆ, ਕੋਈ ਅੰਤ ਹੀ ਨਹੀਂ। ਕਹਿੰਦਾ ਮੈਂ ਲੇਜ ਹੁਣੀ ਲੈਣੇ ਨੇ। ਮੈਂ ਕਿਹਾ ਵੀ ਗਰਮੀ ਹੈ, ਹੁਣ ਤਾਂ ਫੇਰ ਨਹੀਂ ਦੁਬਾਰਾ ਜਾਇਆ ਜਾਣਾ ਹੈਗਾ। ਲੇਜ ਲੈਣੇ ਨੇ ਸੋਹਮ ਪੁੱਤ, ਗੁੱਸਾ ਨਹੀਂ ਹੋਣਾ ਹੈਗਾ, ਲੇਜ ਲੈਣੇ ਨੇ। ਆ ਜਾ ਚੱਲੀਏ ਫਿਰ। ਮੇਰਾ ਤਾਂ ਭਾਈ ਪੋਤਾ ਗੁੱਸੇ ਹੋ ਗਿਆ, ਹੁਣ ਮੈਂ ਇਹਨੂੰ ਲੇਜ ਦਵਾ ਕੇ ਲਿਆਉਣੀ ਆ। ਹੁਣ ਮੈਂ ਮਸਾਂ ਮਨਾਉਂਗੀ। ਲੈ ਦਾਦੀ ਜੀ ਤੁਸੀਂ ਉਹ ਲਿਆ ਕੇ ਦਿਓ, ਹੁਣ ਤੁਹਾਨੂੰ ਸਜ਼ਾ ਕਹਿੰਦੇ, ਤੁਸੀਂ ਉਹ ਲਿਆ ਕੇ ਦਿਓ ਕਹਿੰਦੇ ਮੈਨੂੰ। ਆ ਪਿਆ ਆਰਾਮ ਨਾਲ। ਆ ਮੇਰਾ ਟਿੰਡਾ ਬੜਾ ਹੈ, ਇਹਨੇ ਰਵਾਤਾ ਭਾਈ। ਐ ਮੇਰੀ ਨੂੰਹ ਰਾਣੀ ਲਾਹੁਣ ਲੱਗੀ ਆ ਫੁਲਕੇ, ਕਿਉਂਕਿ ਬੱਚਿਆਂ ਨੂੰ ਹੁਣ ਭੁੱਖ ਲੱਗਿਆ ਈ। ਬਈ ਮੈਨੂੰ ਵੀ ਦੇ ਦਿਓ ਪਾਣੀ ਦਾ ਗਲਾਸ ਕੋਈ।
ਦਾਦੀ ਨੂੰ ਪਾਣੀ ਦੇ ਦੇ, ਦਾਦੀ ਨੂੰ ਪਾਣੀ ਦੇ।
ਕੌਣ ਹੋ ਤੁਸੀਂ?
ਵਧੀਆ।
ਸੋ ਗਾਇਸ, ਅਸੀਂ ਆ ਗਏ ਸੀ ਟਿਊਸ਼ਨ ਤੋਂ। ਮੰਮਾ ਲੱਗੇ ਨੇ ਰੋਟੀ ਬਣਾਉਣ।
ਹੁਣ ਲਿਆ ਕੇ ਦਵਾਂ ਲੈ ਕੇ ਉਹਨੂੰ।
ਮੈਂ ਮੰਮਾ ਨੂੰ ਸਪੈਸ਼ਲ ਕਿਹਾ ਸੀ
ਹੈਂ,
ਹੈਂ?
ਮੇਰੇ ਲਈ ਬਣਾਇਓ ਪਨੀਰ ਕੀ ਭੁਰਜੀ।
ਹਾਂ, ਸਪੈਸ਼ਲ ਬਣਾਇਆ। ਇਹ ਮੇਰੇ ਪੋਤੇ ਨੇ ਵੱਡੇ ਨੇ ਕਿਹਾ ਸੀ ਮੈਨੂੰ, ਕਹਿੰਦਾ
ਠੀਕ ਆ।
ਓਕੇ ਰਿਪੋਰਟ।
ਦਾਦੀ ਜੀ ਮੇਰੇ ਲਈ ਪਨੀਰ ਲੈ ਕੇ ਜਾਇਓ, ਮੈਂ ਪਨੀਰ ਦੀ ਸਬਜ਼ੀ ਖਾਣੀ ਆ। ਫਿਰ ਮੈਂ ਭਾਈ ਹੋਰ ਇਹਦੇ ਜੋਗੇ ਲਿਆਂਦਾ ਸੀ,
ਭੁਰਜੀ ਖਾਣੀ ਬਣਾ ਦੋ ਮੰਮੀ। ਰੋਟੀ
ਬਣ ਗਈ ਰੋਟੀ।
ਛੋਟਾ ਸਾਡਾ ਕੁਛ ਵੀ ਨਹੀਂ ਖਾਂਦਾ,
ਬਣ ਗਈ। ਖਾਣਾ ਫਿਰ ਮੈਂ ਤਾਂ।
ਉਹ ਤਾਂ ਪਰੌਂਠੀ ਖਾਊਗਾ ਬਸ।
ਉਹ ਪਰੌਂਠੇ ਖਾਊਗਾ। ਸਾਡੇ ਜੋਗੀ ਸਾਡਾ ਕੌਲਾ ਸਬਜ਼ੀ ਦਾ ਪਿਆ ਹਜੇ, ਅਸੀਂ ਉਹ ਖਾ ਲਏ।
ਅਸੀਂ ਰਾਤ ਬਣਾਈ ਸੀਗੀ ਆਲੂ ਪਕੌੜੇ, ਉਹ ਪਏ ਨੇ।
ਰਾਤ ਆਲੂ ਪਕੌੜੇ।
ਅੱਜ ਮੈਂ ਕੁਛ ਨਹੀਂ ਬਣਾਇਆ, ਬਸ ਇਹਨੂੰ ਜੋ ਵੀ ਨੂੰ ਬਣਾਤੀ ਪਨੀਰ ਦੀ ਭੁਰਜੀ। ਸਵੇਰੇ ਬੱਚਿਆਂ ਨੂੰ ਆਲੂ ਜੀਰਾ ਬਣਾ ਦਾਂਗੇ ਪਰੌਂਠੇ ਨਾਲ।
ਆਲੂ ਜੀ ਨਹੀਂ, ਮੰਮੀ ਕਹਿੰਦੀ ਨਾ।
ਸੋਹਮ ਨੇ ਨਹੀਂ ਖਾਣੇ, ਤੂੰ ਤਾਂ ਖਾ ਲੇਗਾ।
ਸੋਮ ਪੁੱਤ ਫਿਰ ਕੀ ਖਾਊਗਾ?
ਫਿਰ ਆਲੂ ਜੀਰਾ ਬਣਾ ਦਿਓ।
ਫਿਰ ਵੀ ਮੈਨੂੰ ਸੋਹਮ ਵਾਸਤੇ ਆਲੂ ਜੀਰਾ ਹੀ ਬਣਾਉਣਾ ਪਊਗਾ।
ਉਹਦਾ ਜੀਰੇ ਵਾਲੇ ਖਾ ਲੈਂਦਾ ਨਾ।
ਕੁਛ ਨਹੀਂ ਖਾਂਦਾ, ਉਹ ਵੀ ਮੋੜ ਲਿਆਉਂਦਾ। ਅੱਜ ਵੀ ਉਹਨੂੰ ਆਲੂ ਪਾਏ ਸੀ, ਮੋੜ ਲਿਆਇਆ, ਉਹ ਵੀ ਕੱਲੀ ਪਰੌਂਠੀ ਖਾ ਕੇ ਆ ਗਿਆ।
ਮੈਨੂੰ ਤਾਂ ਖੁਦ ਨਹੀਂ ਵਧੀਆ ਲੱਗਿਆ ਆਲੂ ਪਕੌੜੇ ਜੇ।
ਕਿਹੜੇ?
ਨਹੀਂ, ਹੋਰ ਗਰਮੀ ਚ ਖਾਂਦੇ ਕੀ ਹੁੰਦੇ ਨੇ? ਸਾਗ ਬਣਾ ਲਾ।
ਹਾਂ, ਬਣਾ ਲਓ।
ਸਾਗ ਹੀ ਖਾਊਗਾ ਫਿਰ, ਕਹਿੰਦਾ ਸਾਗ ਬਣਾਦਾ।
ਸਿਆਲਾਂ 'ਚ ਕਹੂਗਾ ਮੈਂ ਆ ਨਹੀਂ ਖਾਂਦਾ, ਮੈਂ ਆ ਨਹੀਂ ਖਾਂਦਾ। ਗਰਮੀ 'ਚ ਕਹੂਗਾ ਮੈਂ ਆ ਨਹੀਂ ਖਾਂਦਾ, ਮੈਂ ਆ ਨਹੀਂ ਖਾਂਦਾ।
ਖਾਂਦੇ ਨਹੀਂ ਕੁਛ।
ਖਾਣਾ ਕੀ ਹੈ ਫਿਰ ਤੂੰ?
ਸਰਦੀਆਂ ਜਦੋਂ ਦੋ ਸਬਜ਼ੀਆਂ ਆਉਣਗੀਆਂ, ਸਾਗ, ਆਲੂ, ਗਾਜਰ, ਮਟਰ, ਬਸ ਇਹੀ ਇੱਕ ਸਬਜ਼ੀ ਦੋ ਦੋ ਤਿੰਨ ਤਿੰਨ
ਲੈ ਮੈਂ ਲਿਆ ਕੇ ਦਿੰਦੀ ਉਹਨੂੰ ਲੈ ਜਾ।
ਲਿਆ ਦੋ, ਉਹਨੇ ਮੰਨਣਾ ਨਹੀਂ।
ਚੱਲੇ।
ਨਹੀਂ ਫਿਰ ਤੁਸੀਂ ਭਾਈ ਦਵਾ ਲਾਂਦੇ।
ਉਹਦਾ ਪਿਆ ਗੁੱਸੇ ਹੋਇਆ ਹੁਣ। ਉਹ ਮੈਂ ਤਾਂ
ਹਾਂਜੀ, ਕੀ ਹੋ ਰਿਹਾ ਬੱਚਿਓ?
ਕੰਮ
ਇਹਨੂੰ ਪੇਪਰ ਦੀ ਤਿਆਰੀ ਕਰਾ ਦੇ, ਇਹਦਾ ਪੇਪਰ ਆ ਕੱਲ ਨੂੰ, ਸਟੋਰੀਆਂ ਕਰਵਾ ਦੇ ਇਹਨੂੰ।
ਆਉਂਦਾ ਆਉਂਦਾ
ਤੂੰ ਹੀ ਨਾ ਕਹਿ ਦਿਆ ਕਰਾਉਂਦਾ।
ਸੁਣ ਲਈ ਮੈਂ।
ਸੁਣ ਲਈਆਂ ਕਿੰਨੀਆਂ
ਹਾਂ, ਸਾਰੀਆਂ ਆਉਂਦੀਆਂ ਨੇ ਇਹਨੂੰ।
ਇੰਨੀ ਆ।
ਹੈ ਸ਼ਮੀ?
ਹਾਂ।
ਪੱਕਾ? ਲਓ ਜੀ, ਟਾਈਮ ਵੱਜ ਗਏ ਨੇ 8:20।
ਸਟੋਰੀ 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 ਇਹ ਲੱਗ ਗਈ।
ਰੋਟੀ ਪਾਣੀ ਸਾਰਿਆਂ ਨੇ ਖਾ ਲਿਆ, ਹੁਣ ਬੱਚੇ ਪੜ੍ਹਨਗੇ ਜੋ ਵੀ ਪੜੂਗਾ ਬੈਠ ਕੇ, ਕਿਉਂਕਿ ਇਹਨਾਂ ਦੇ ਚੱਲਦੇ ਨੇ ਪੇਪਰ। ਤੇ ਮੇਰੀ ਮੰਮੀ ਬੈਠੀ ਆ ਅੰਦਰ ਟੌਰ ਨਾਲ। ਮੇਰੀ ਮੰਮੀ ਲੱਗੀ ਉਹਦੀ ਮਾਸੀ ਨਾਲ ਚੁਗਲੀਆਂ ਕਰਨ। ਮਾਸੀ ਕੱਲ੍ਹ ਨੂੰ ਮੈਨੂੰ ਕਹੂਗੀ ਪਰਮ ਦੇਖ ਲੈ ਤੂੰ ਮੈਨੂੰ ਕੀ ਕਹਿੰਦੀ ਸੀ। ਸਹੀ ਗੱਲ ਆ ਨਾ ਫਿਰ?
ਹਾਂ,
ਨੂੰਹਾਂ ਦੀਆਂ ਚੁਗਲੀਆਂ ਕਰਦੀਆਂ ਸੀ ਦੋਏ ਜਾਣੀਆਂ, ਉਹ ਆਪਦੀ ਦੀਆਂ, ਇਹ ਆਪਦੀ ਦੀਆਂ।
ਫਿਰ ਉਹ ਨਾ ਕਿਤੇ
ਪੌਣਾ ਘੰਟਾ ਹੋ ਗਿਆ, ਤੁਹਾਡੇ ਕੰਨ ਨੀ ਦੁਖਣ ਲੱਗਦੇ ਦੋਨਾਂ ਦੇ?
ਫਿਰ ਅਸੀਂ ਇਹ ਕੀ ਕਰਨੀ ਹੁਣ, ਨੂੰਹਾਂ ਦੀ ਚੁਗਲੀ ਹੀ ਕਰਨੀ ਨੇ।
ਕੋਈ ਚੱਜ ਦੀ ਗੱਲ ਕਰ ਲੋ, ਕਦੇ ਉਹਦੀ ਫੜ ਲਈ, ਕਦੇ ਉਹਦੀ ਫੜ ਲਈ। ਹੁਣ
ਨਾ ਐ ਤਾਂ ਮੇਰੇ ਮਾਮੇ ਦੀ ਕੁੜੀ ਜਣੀ ਦੀ ਸਮਝ।
ਡੇਲੀ ਡੇਲੀ 10 ਵਾਰ ਦਿਹਾੜੀ 'ਚ ਇਹ ਗੱਲ ਕਰਦੀਆਂ ਨੇ, ਫਿਰ ਵੀ ਇਹਨਾਂ ਦੇ ਦੇਖ ਲਓ ਗੋਲਾ ਬਣ ਜਾਂਦਾ। ਹੁਣ ਪੌਣਾ ਘੰਟਾ ਹੋ ਗਿਆ ਦੋਨਾਂ ਨੂੰ ਲੱਗਿਆਂ ਨੂੰ, ਹੁਣ ਫੋਨ ਕੱਟਿਆ ਮੇਰੀ ਮੰਮੀ ਨੇ।
ਫੇਰ ਅਸੀਂ ਕੁੜਮਣੀ ਦੀ ਗੱਲ ਕਰਨ ਲੱਗ ਗਈਆਂ ਵੀ ਉਹ ਐਂ ਕਰਦੇ ਐਂ ਕਰਦੇ ਆ।
ਹੂੰ। ਫਿਰ ਤੈਨੂੰ ਨੀ ਪੁੱਛਿਆ ਮਾਸੀ ਨੇ ਵੀ ਤੇਰਾ ਜੀ ਲੱਗ ਗਿਆ ਤੇਰੇ ਘਰ ਵਾਲੇ ਬਿਨਾਂ?
ਪੁੱਛਿਆ ਸੀ, ਕਹਿੰਦੀ ਮੇਰੇ ਦਿਓਰ ਦਾ ਫੋਨ ਆਉਂਦਾ ਹੁੰਦਾ।
ਹਾਂ,
ਮੈਂ ਕਿਹਾ ਨਾ, ਮੇਰੇ ਕੋਲ ਹੁਣ ਨਹੀਂ ਆਇਆ। ਮੈਂ ਕਿਹਾ ਜਿੱਦਣ ਮੈਂ ਭਾਈ ਕੱਪੜੇ ਚੱਕਣ ਗਈ ਸੀ, ਮੈਂ ਤਾਂ ਉਹਨੂੰ ਮੌਕਾ, ਮੈਂ ਕਿਹਾ ਮੈਂ ਬਥੇਰਾ ਦਿੱਤਾ ਹੈਂ।
ਫੋਨ ਆਇਆ ਸੀ ਉਦਣੇ।
ਹਾਂ, ਮੈਂ ਕਿਹਾ ਫੋਨ ਆਇਆ ਉਦੋਂ ਇਹਨੂੰ ਮੌਕਾ ਦਿੱਤਾ ਮੈਂ ਭਾਈ ਤੇਰੇ ਦਿਓਰ ਨੂੰ ਵੀ ਚੱਲ ਇਹ ਫੋਨ ਤੇ ਜੇ ਇਹ, ਮੈਂ ਕਿਹਾ ਮੈਨੂੰ ਪਿਆਰ ਨਾਲ ਬੋਲਦਾ ਫੇਰ ਖਾਨੀ ਭਾਈ ਕੋਈ ਸਾਡੀ ਸੁਲਾਹ ਹੋ ਜਾਂਦੀ।
ਹੂੰ ਹੂੰ।
ਮੈਂ ਕਿਹਾ ਜਦੋਂ ਮੈਂ ਫੋਨ ਚੱਕ ਲਿਆ, ਇਹ ਤਾਂ ਮੈਂ ਕਿਹਾ ਲੱਗ ਗਿਆ ਫਿਰ ਉਹੀ ਗੱਲ ਗਾਲਾਂ ਕੱਢਣ। ਮੈਂ ਆਹ ਗੱਲਾਂ ਦੱਸਦੀ, ਮੈਂ ਤੇਰੇ ਦਿਓਰ ਨਾਲ ਜਿੱਦਣ ਹੁਣ ਮੈਂ ਕੱਪੜੇ ਚੱਕਣ ਗਈ, ਮੈਂ ਕਿਹਾ ਭਾਈ ਉਹਨੇ ਇੰਨਾ ਗੰਦ ਬਕਿਆ ਆਪਣੇ ਪੁਲਿਸ ਵਾਲਿਆਂ ਕੋਲੇ, ਮੈਂ ਕਿਹਾ ਕੋਈ ਅੰਤ ਨਹੀਂ, ਮੈਂ ਸਾਡੀ ਬਹੁਤ ਲਾਫਾ ਕਰੀ ਉਹਨੇ।
ਨਹੀਂ, ਉਹਦੇ ਵੀ ਮੌਕਾ ਸੀਗਾ ਵੀ ਚੱਲ ਤੁਹਾਨੂੰ ਰੋਕ ਲਾਂਦਾ, ਉਹਨਾਂ ਨੂੰ ਕਹਿ ਦਿੰਦਾ ਜਿਹੜੇ ਦੋ ਜਾਣੇ ਨਾਲ ਗਏ ਤੇ ਵੀ ਭਾਈ ਸਾਡਾ ਹਨਾ ਵੀ ਝਗੜਾ ਜਿਹੜਾ ਉਹ ਵੀ ਉਹ ਮਿਟਾ ਦਿਓ ਹਨਾ, ਵੀ ਸਾਡੀ ਸੁਲਾਹ ਕਰਾ ਦਿਓ।
ਹੈਂ, ਉਦਣ ਮੌਕਾ ਦਿੱਤਾ ਮੈਂ ਕਿਹਾ ਇਹਨੂੰ। ਹਾਂ, ਮਟਿਆ ਦੋ ਵੀ ਕੋਈ। ਹਾਂ, ਨਾ ਜਦੇ ਮੇਰੇ ਹੀ ਹੱਥ ਪਾ ਜਾਂਦਾ ਵੀ ਚੱਲ ਕੋਈ ਨਾ ਰਾਣੀ, ਤੂੰ ਲੜ ਪਈ ਭਿੜ ਪਈ ਠੀਕ ਆ, ਵੀ ਤੈਂ ਕੱਪੜੇ ਨਹੀਂ ਚੱਕਣੇ ਹੈਗੇ।
ਇਹਦੇ ਵਿੱਚ ਕੀ ਸੀਗਾ? ਹੂੰ ਹੂੰ
ਮੈਂ ਜੋ ਤੇ ਤੋਂ ਮਰਜ਼ੀ ਚੀਜ਼ ਮੰਗ ਕੇ ਲਿਆਇਆ, ਥਾਣੇ ਰਾਹੀਂ ਮੰਗੀ ਚਾਹੇ ਕਾਸੇ ਰਾਹੀਂ ਮੰਗੀ।
ਹੂੰ।
ਮੈਨੂੰ ਉਹਨੇ, ਮੈਂ ਕਹਿੰਦੀ ਤੇਰੇ ਇੱਕ ਵਾਰ ਵੀ ਇਹਦਾ ਮੂੰਹ ਟੁੱਟ ਜੇ।
ਹੁਣ ਉਹਦੇ ਮੈਂ ਤੁਹਾਨੂੰ ਫੋਨ ਚੱਕਣ ਨੂੰ ਤਾਂ ਹੀ ਕਿਹਾ ਤੀ, ਮੈਂ ਕਿਹਾ ਚੱਲ ਖਬਰ ਆ ਨਾ ਕੋਈ ਗੱਲ ਕਰਨੀ ਹੋਵੇ।
ਹਾਂ,
ਹੁਣ ਜਦੋਂ ਬੰਦਾ ਮੂਹਰੋਂ ਭਾਈ ਪੁੱਠਾ ਬੋਲੂ ਫੇਰ ਤਾਂ ਔਖਾ ਗਾ।
ਫਿਰ ਮੇਰਾ ਜੀ ਕਦੋਂ ਕਰੂ, ਮੈਨੂੰ ਦੇਖਾ ਦਿਆ ਪੀ ਕੇ ਬੋਲਿਆ ਉਦਣ।
ਹੂੰ
ਉਦਣ ਜਦੋਂ ਥਾਣੇ 'ਚ ਗਿਆ ਤੇ ਉਦਣ ਇਹਦਾ ਬੋਲ ਨਹੀਂ ਸੀ ਨਿਕਲਦਾ।
ਹੂੰ।
ਫਿਰ ਮੈਂ ਉਹਨੂੰ ਐਂ ਦੱਸਿਆ ਵੀ ਤੇਰਾ ਦਿਓਰ ਐਂ ਬੋਲਦਾ ਤੀ, ਮੈਂ ਕਿਹਾ ਤੇਰੇ ਦਿਓਰ ਦੀਆਂ ਆਹ ਹਰਕਤਾਂ ਨੇ।
ਹੂੰ।
ਕਹਿੰਦੀ ਸਾਨੂੰ ਵੀ, ਕਹਿੰਦੀ ਅਸੀਂ ਗਏ ਖਬਰ ਨੂੰ, ਉਹ ਅੱਜ ਉਹਨੂੰ ਮੈਂ ਸਾਰੀ ਸਟੋਰੀ ਦੱਸੀ ਵੀ ਆਹ ਗੱਲ ਐਂ ਕਰਕੇ ਸੀ, ਹੋਰ ਕੋਈ ਗੱਲ ਨਹੀਂ ਸੀ।
ਹੂੰ। ਹੂੰ।
ਮੈਂ ਕਿਹਾ ਲੜਾਈ ਮੇਰੇ ਨਾਲ ਤੀ, ਵੀ ਮੇਰੇ ਨਾਲ ਨਿਬੜਦਾ, ਮੈਨੂੰ ਜਦੇ ਕਹਿ ਦਿੰਦਾ ਵੀ ਰਾਣੀ ਤੂੰ ਕੱਪੜੇ ਨਾ ਚੱਕ, ਮੈਂ ਆਪੇ ਚੁੱਪ ਕਰ ਜਾਂਦੀ, ਚੱਲ 2-4 ਦਿਨ ਮੈਂ ਬਹੂ ਕੋਲੇ ਰਹਿੰਦੀ, ਮੈਂ ਆਪੇ ਆ ਜਾਂਦੀ।
ਹਾਂ। ਹਾਂ।
ਹੈਂ, ਉੱਥੇ ਤਾਂ ਮੈਨੂੰ ਮੈਂ ਕਿਹਾ ਅੱਗ ਲਾਤੀ, ਉੱਥੇ ਤਾਂ ਬੋਤਲਾਂ ਪਈਆਂ ਨੇ ਜੈਕਣੇ ਦੀਆਂ।
ਚੱਲ ਲੋੜ ਹੀ ਨਹੀਂ ਹੁਣ, ਖਹਿੜਾ ਛੱਡੋ।
ਹਾਂ, ਆਹ ਗੱਲਾਂ ਮੈਂ ਦੱਸਦੀ ਸੀ ਤੇਰੀ ਮਾਸੀ ਨੂੰ, ਤਾਂ ਮੈਨੂੰ ਘੰਟਾ ਲੱਗ ਗਿਆ।
ਹੂੰ।
ਮੈਂ ਭਾਈ ਤੇਰਾ ਦਿਓਰਾ ਤੂੰ ਵਿਚੋਲਣ ਤੀ, ਮੈਂ ਕਿਹਾ ਦੇਖ ਲੈ ਵਿਚੋਲਗਿਰੀ ਦਾ ਦਿੰਦਾ ਦੱਸੂਗਾ ਆ ਕੇ ਮੇਰੇ ਦਿਓਰ ਵਰਗਾ ਤਾਂ ਕੋਈ ਸੋਹਣਾ ਸੁਨੱਖਾ ਹੀ ਨਹੀਂ, ਕੋਈ ਉਹੀ ਨਹੀਂ ਹੈ।
ਹੂੰ।
ਆ ਦਿੰਦਾ ਸੋਹਣਾ ਸੁਨੱਖੇ ਨੂੰ ਬੰਨ ਸਵੰਨਿਆਂ ਨੂੰ ਬਿਠਾ ਬਿਠਾ ਲੈ ਕੇ ਜਾਂਦਾ ਮੋਟਰਸਾਈਕਲਾਂ ਤੇ। ਮੈਂ ਤਾਂ ਕਹਿਤਾ ਜਦੋਂ ਮੈਂ ਦੇਖਦੇ ਆ, ਮੈਨੂੰ ਦੇਖ ਸਾਰੇ ਦੱਸਦੇ ਨੇ ਅਗਲੇ।
ਹੂੰ।
ਅਗਲੇ ਕਹਿੰਦੇ ਨੇ ਭੈਣ ਜੀ ਤੂੰ ਕਿੱਥੇ ਫਿਰਦੀ ਆ, ਵੀ ਉਹ ਆ ਫਲਾਣੇ ਫਲਾਣੇ ਲਈ ਫਿਰਦਾ।
ਹੂੰ। ਫੇਰ ਹੀ ਜਾਵੇਗਾ।
ਹਾਂ, ਚਾਰ ਚਾਰ ਗੇੜੇ ਕਹਿੰਦੇ ਦਿਨ ਵਿੱਚ ਤੀ ਮਾਰਦਾ। ਮੈਂ ਸਾਰੀ ਗੱਲ ਦੱਸੀ ਅੱਜ ਭੈਣ ਨੂੰ, ਮੈਂ ਕਿਹਾ ਮੈਂ ਤਾਂ ਗੱਲਾਂ ਕਰਦੀ ਸੀ ਪੁੱਤ।
ਹੂੰ।
ਹਾਂ, ਮੈਂ ਤਾਂ ਮੇਰਾ ਵੀ ਮਨ ਦੁਖੀ ਹੋ ਗਿਆ ਸੀ। ਫਿਰ ਉਹ ਆਪ ਦੀਆਂ ਗੱਲਾਂ ਕਰਨ ਲੱਗ ਗਈ, ਮੈਂ ਤਾਂ ਐਂ ਗੱਲਾਂ ਕਰਦੀ ਸੀ। ਨੂੰਹਾਂ ਨੂੰ ਤਾਂ ਪੁੱਤ ਕਿਹਨੇ ਮਾੜਾ ਕਹਿਣਾ, ਉਹ ਤਾਂ ਕਹਿੰਦੀ ਮੇਰੀ ਨੂੰਹ ਵੀ ਅੱਜ ਕਹਿੰਦੀ ਹੁਣ ਲੁਧਿਆਣੇ ਗਏ ਹੋਏ ਨੇ, ਉਹਨੂੰ ਮੰਤਰੀ ਨੂੰ ਮਿਲਣਾ, ਤੇ ਕਹਿੰਦੀ ਹਜੇ ਅਸੀਂ ਰੋਟੀ ਪਾਣੀ ਸ਼ੁਰੂ ਨਹੀਂ ਕੀਤਾ ਕੋਈ, ਵੀ ਚੱਲ ਦਾਲ ਬਣੀ ਹੋਈ ਸੀਗੀ।
ਹੂੰ।
ਫਿਰ ਅਸੀਂ ਐਂ ਗੱਲਾਂ ਕਰਨ ਲੱਗ ਗਏ ਬਸ।
ਚਲ।
ਮੈਂ ਤੇਰੇ ਡੈਡੀ ਦੀ ਸਾਰੀ ਕਰਤੂਤ ਦੱਸੀ ਆ ਵੀ ਉਹ ਐਂ ਕਰਦਾ।
ਚੱਲ ਕਰੀ ਜਾਂਦੇ ਹੁਣ, ਲੋੜ ਹੀ ਨਹੀਂ ਟੈਨਸ਼ਨ ਲੈਣ ਦੀ ਦਿਮਾਗ ਤੇ।
ਹਾਂ, ਨਹੀਂ ਦੇਖੋ ਜੇ ਉਹਨੇ ਪਿਆਰ ਰੱਖਣਾ ਹੁੰਦਾ ਵੀ ਮੇਰਾ ਟੱਬਰ ਆ, ਜਦੇ ਕਹਿ ਦਿੰਦਾ ਥਾਣੇ 'ਚ ਹੀ ਕਹਿ ਦਿੰਦਾ ਉਹਨੂੰ।
ਹੂੰ। ਆ ਵੀ ਭਾਈ।
ਇਹਨੂੰ ਮੌਕਾ 3 ਵਾਰੀ ਮਿਲਿਆ, ਥਾਣੇ 'ਚ ਹੀ ਕਹਿੰਦਾ ਵੀ ਅੱਗੇ ਕਿਹੜਾ ਲੜਦੇ ਨਹੀਂ, ਅੱਗੇ ਇਦੋਂ ਵੀ ਕੁੱਤਖਾਨਾ ਪਹਿਲਾਂ ਕਲੇਸ਼ ਹੁੰਦਾ ਸੀ, ਅੱਜ ਕਿਹੜਾ ਨਵੇਂ ਨਵੇਂ ਵਿਆਹੁਲੇ ਸੀ ਵੀ ਜਿਹੜਾ ਕਲੇਸ਼ ਹਟਣਾ ਨਹੀਂ ਸੀ।
ਹੂੰ। ਉਹੀ ਤਾਂ ਗੱਲ।
ਇਹਨੂੰ ਹੁਣ ਚੱਕਣਾ ਜਿਨ੍ਹਾਂ ਨੇ ਜਿਹੜੇ ਚੱਕਦੇ ਨੇ ਨਾ, ਉਹਨਾਂ ਦਾ ਕੁਛ ਨਹੀਂ ਆਣਾ।
ਹੂੰ।
ਉਹ ਕੰਜਰ ਫੇਰ ਦੇਖਣਗੇ ਜਦੋਂ ਇਕੱਠੇ ਹੋ ਗਏ ਅਸੀਂ, ਫੇਰ ਮਾਰਨਗੇ ਹੱਥ।
ਹੂੰ।
ਹੁਣ ਤਾਂ ਐ ਵੀ ਫੌਜੀ ਕੋਲ ਪੈਸਾ ਹੈ, 2-3 ਲੱਖ ਰੁਪਈਆ ਹੈਗਾ, ਵੀ ਕੋਈ ਲੁੱਟ ਲੂਗੀ, ਆ ਨਹੀਂ ਪਤਾ ਵੀ ਖਾਲੀਆਂ ਅਸੀਂ।
ਹੂੰ।
ਐਂ ਦੱਸਦੀ ਸੀ ਮੈਂ। ਉਹ ਕਹਿੰਦੀ ਜੇ ਚੰਗਾ ਹੁੰਦਾ ਉਹਦੇ 4 ਪੈਸੇ ਜੋੜ ਲੈਂਦਾ, ਬਣਾ ਲੈਂਦਾ ਕਮਰਾ ਕਮਰਾ ਕੋਈ।
ਚੱਲ ਕੋਈ।
ਮੈਂ ਕਿਹਾ ਹੁਣ ਆਊ, ਹੁਣ ਕਿਹੜਾ ਸਵਾੜ ਆਊਗਾ।
ਹੂੰ।
ਉਹ ਦੱਸ ਦਿੱਤੀ ਨਾ, ਕਹਿੰਦੀ ਵੀ ਪੈਸੇ ਪੂਸੇ ਉਹ ਕੱਲ। ਮੈਂ ਕਿਹਾ ਨਾ ਕੁਛ ਨਹੀਂ ਆਉਂਦੇ, ਐਵੇਂ ਗੱਲਾਂ ਹੀ ਗੱਲਾਂ ਨੇ। ਮੈਂ ਆਹ ਦੁੱਖ ਸੁੱਖ ਰੋਂਦੀਆਂ ਦੀਆਂ ਅਸੀਂ, ਤੁਹਾਡੀਆਂ ਪੁੱਤ ਚੁਗਲੀਆਂ ਨਹੀਂ ਸੀ ਕਰਦੇ ਅਸੀਂ।
ਹੂੰ। ਹੂੰ।
ਤੁਹਾਨੂੰ ਤਾਂ ਬਹੂਆਂ ਨੂੰ ਆਇਆ ਹੋ ਜਾਂਦਾ ਵੀ ਗੱਲ ਸਾਡੀ ਕੀ ਦੋਏ ਸੱਸਾਂ ਬਹਿ ਗਈਆਂ ਹੁਣ ਬਸ ਕੀ ਚੁਗਲੀ ਕਰਨੀ ਆ। ਤੁਹਾਡੀ ਕੀ ਕਰਨੀ ਆ ਪੁੱਤ ਚੁਗਲੀ?
ਸੱਸਾਂ ਦੇ ਰੋਟੀ ਨੀ ਪਚਦੀ ਉਹਨਾਂ ਚਿਰ,
ਨਾ ਢਿੱਡ ਤਾਂ ਫਿਰ ਹੌਲਾ ਕਰਨਾ ਹੀ ਆ ਭਾਈ।
ਜਿੰਨਾ ਚਿਰ ਚੁਗਲੀ ਨਾ ਕਰਨ ਗੋਲਾ ਬਣ ਜਾਂਦਾ ਸੱਸਾਂ ਦੇ।
ਹਾਂ ਸੱਚੀ ਗੱਲ ਆ, ਤੇਰੀ ਮਾਸੀ ਦੇ ਤਾਂ ਜ਼ਿਆਦਾ ਬਣਦਾ ਸੀ।
ਮਾਸੀ ਦੇ ਤਾਂ ਤੜਕੀ ਬਣ ਜਾਂਦਾ 7 ਵਜੇ ਨੂੰ।
ਉਹ ਤਾਂ 7 ਵਜੇ ਫੋਨ ਕਰ ਲੈਂਦੀ ਆ। ਉਹਨੂੰ ਹੁਣ ਅੱਜ ਟਾਈਮ ਤਾਂ ਲੱਗਾ, ਮੈਂ ਤਾਂ ਦੱਸਿਆ ਉਹਨੂੰ ਵੀ ਭਾਈ ਤੇਰਾ ਦਿਓਰਾ ਆਹ ਕੰਮ ਕਰਦਾ।
ਚੱਲ ਕਰੀ ਜਾਂਦੇ, ਛੱਡ ਪਰੇ।
ਹਾਂ, ਨਹੀਂ, ਛੱਡ ਪਰੇ ਨਹੀਂ, ਜਦੋਂ ਆਪਾਂ ਮਾੜਾ ਚੰਗਾ ਨਹੀਂ ਪੁੱਤ ਕਹਿੰਦੇ। ਇਹਨੂੰ ਮੌਕਾ ਤਿੰਨ ਵਾਰੀ ਦੇਤਾ ਸੀ, ਹੁਣ ਕੋਈ ਮੌਕਾ ਨਹੀਂ ਇਹਦੇ ਲਈ। ਬਸ ਮੈਂ ਕਿਹੜਾ ਇੰਨੀ ਮਾੜੀ ਹੋਈ ਤੀ ਦਿਲ ਦੀ ਹੈ, ਜਦੇ ਕਹਿੰਦਾ ਵੀ ਤੂੰ ਚੱਕ ਕੇ ਦਿਖਾ ਕੱਪੜੇ, ਰੱਖ ਤੇ ਕੱਪੜੇ ਬਹਿਣੀਆਂ ਕਰਾਈ ਟੇਕ ਕੇ।
ਹਾਂ।
ਬੰਦਾ ਪਿਆਰ ਨਾਲ ਹੁੰਦਾ, ਉਹਨੂੰ ਤਾਂ ਲੱਗੀ ਤੀ ਅੱਗ ਛੇਤੀ ਵੀ ਇਹ ਛੇਤੀ ਘਰੋਂ ਕੱਪੜੇ ਚੱਕੇ, ਮੈਂ ਬਗਾਨੀ ਜਨਾਨੀ ਨੂੰ ਲਿਆਵਾਂ। ਕਹਿੰਦਾ ਤਾਂ ਹੈਗਾ ਸੀ ਵੀ 3 ਮਹੀਨੇ ਹੋ ਗਏ ਲਿਆਂਦੀ ਨੂੰ, ਤੇਰੇ ਨਾਲ ਸੋਹਣੀ ਸੁਨੱਖੀ ਜ਼ਿਆਦੇ ਆ। ਉਦੋਂ ਤਹੀਂ ਪੰਗਾ ਪਾਇਆ ਵੀ ਚੱਕ ਲੈ ਡੈਡੀ ਦਾ ਫੋਨ। ਨਹੀਂ, ਮੈਂ ਜਮਾਂ ਨਹੀਂ ਤੀ ਫੋਨ ਚੱਕਦੀ।
ਚੱਲ ਆਪਾਂ ਤਾਂ ਇਹ ਕਹਿੰਦੇ ਵੀ ਭਾਈ ਤੁਹਾਡੀ ਸੁਲਾਹ ਹੋ ਜੇ।
ਉਹਦੀ ਦਾਰੂ ਪੀਤੀ ਤੇ ਉਹ ਗੱਲਾਂ ਸੱਚੀਆਂ ਕਹਿੰਦਾ ਹੈਗੀ ਆ। ਉਹ ਕਹਿੰਦਾ ਵੀ ਤੇਰੇ ਨਾਲ ਸੋਹਣੀ ਸੁਨੱਖੀ ਹੈਗੀ, ਤਾਂ ਹੀ ਤਾਂ ਮੇਰੇ ਕੱਪੜੇ ਦਮ ਦਮ ਚਕਾ ਤੇ।